ਕਰ ਰਿਹਾ ਸੀਧ ਭਗਤ ਸਿੰਘ ਨੇ ਕਿਹੜੀ ਫੈਡਰੇਸ਼ਨ ਬਣਾਈ ਸੀ ਤੂੰ ਲੋਕਾਂ ਦੇ ਸੁਹਾਰੇ ਲੈਣਾ ਟੈਕਸੀ ਚਲਾਉਣਾ ਟੈਕਸੀ ਚਲਾ ਕੇ ਆਪਣਾ ਗੁਜ਼ਾਰਾ ਕਰ ਅਗਰ ਤੈਨੂੰ ਇੰਨਾ ਹੀ ਸ਼ੌਕ ਹੈ ਇੰਨਾ ਹੀ ਤੂੰ ਸੁਧਾਰਨ ਤੇ ਆਇਆ ਹੋਇਆ ਇੰਨਾ ਹੀ ਤੂੰ ਪੰਜਾਬ ਨੂੰ ਸੁਧਾਰਨਾ ਆਪਣੇ ਹੀ ਪੰਜਾਬ ਦੇ ਵਿੱਚ ਰਹਿ ਕੇ ਤਾਂ ਤੂੰ ਇੱਕ ਫਲੜ ਫੜ ਲੈ ਕਿ ਮੈਂ ਕਰਨਾ ਕੀ ਚਾਹੁੰਨਾ ਹੁਣ ਤੂੰ ਕੀ ਕਰਨਾ ਚਾਹੁੰਨਾ ਪੈਸੇ ਕਮਾਉਣੇ ਪਾਪੂਲਰ ਬਣੋ ਜਾਂ ਤੂੰ ਬਿਨਾ ਮਤਲਬ ਤੋਂ ਇੱਕ ਹਲਕੇ ਵਿੱਚ ਕੁੱਤੇ ਦੀ ਤਰ੍ਹਾਂ ਰੋਜ਼ਗਾਰਾਂ ਨੂੰ ਬੇਰੋਜ਼ਗਾਰਾਂ ਨੂੰ ਬਿਨਾ ਮਤਲਬ ਤੋਂ ਇਰੀਟੇਟ ਕਰਦਾ ਢੜਕਾਉਣਾ ਸਮਝ ਜਾ ਐ ਨਹੀਂ ਕਹੂੰਗੀ ਦੁਬਾਰਾ ਫੇਰ ਬੇਨਤੀ ਕਰਦੀ ਆਂ ਇੱਕ ਵਾਰੀ ਮੈਨੂੰ ਆਪਣੇ ਘਰ ਦਾ ਪਤਾ ਦੇ ਤਾਂ ਕਿ ਮੈਂ ਜਿਹੜੇ ਬੱਚੇ ਰੋਜ਼ ਆਪਣੇ ਕੰਮ ਤੇ ਜਾਣ ਤੋਂ ਪਹਿਲਾਂ ਆਪਣਾ ਮੂਡ ਖਰਾਬ ਕਰਦੇ ਆ ਆਪਣੇ ਆਪ ਨੂੰ ਕੋਸਦੇ ਆ ਸੋਨੇ ਦੇ ਚਿੜੀ ਆ ਸਾਡਾ ਪੰਜਾਬ ਸਿੰਗਰ ਕੁੜੀਆਂ ਮੁੰਡੇ ਗਾਣੇ ਦਾ ਮਤਲਬ ਗਾਣਾ ਨਹੀਂ ਹੁੰਦਾ गाने ਦਾ ਮਤਲਬ ਮਨੋਰੰਜਨ ਤੋਂ ਇਲਾਵਾ ਬਹੁਤ ਕੁਝ ਸਮਝਾਉਣਾ ਵੀ ਹੁੰਦਾ ਆ ਕੁੜੀ ਵਿਚਾਰੀ ਮੈਂ ਵੀ ਮਾਨ ਮੈਨੂੰ ਇਹਸ ਕਰਕੇ ਗੁੱਸਾ ਨਹੀਂ ਆਉਂਦਾ ਕਿ ਉਹ ਕੁੜੀ ਜਿਹੜੀ ਹੈਗੀ ਆ ਵਿਚਾਰੀ ਉਹ ਮਾਨ ਹੈ ਕਿ ਤੂੰ ਇਸ ਕਰਕੇ ਬੋਲਦਾ ਮੈਂ ਤੇਰਾ ਥੱਪੜਾ ਨਾ ਮੂੰਹ ਪਾਣ ਦਿੰਦੀ ਉਸ ਵੇਲੇ ਜਿਸ ਵੇਲੇ ਤੂੰ ਉਸ ਕੁੜੀ ਨੂੰ ਆਵਾਤਾ ਬਾ ਬੋਲੇ ਤੇਰੀ ਜੀਵ ਨਹੀਂ ਕੱਟੀ ਉਸ ਵੇਲੇ ਜਿਸ ਵੇਲੇ ਤੂੰ ਉਸ ਕੁੜੀ ਨੂੰ ਐਜਾ ਕੁਛ ਬੋਲੇ ਤੈਨੂੰ ਸ਼ਰਮ ਨਹੀਂ ਆਉਂਦੀ ਮੈਂ ਤੈਨੂੰ ਇਹ ਨਹੀਂ ਕਹਾਂਗੀ ਕਿ ਤੇਰੇ ਵੀ ਘਰੇ ਪਹਿਣ ਨਹੀਂ ਜਿਹੜੀ ਤੇਰੇ ਘਰੇ ਭੈਣ ਆ ਉਹ ਕਿਸੇ ਦੀ ਧੀ ਆ ਕਿਸੇ ਦੀ ਜਾ ਕੇ ਨੂ ਬਣੇਗੀ ਕਿਉਂਕਿ ਕੁੜੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਇਹ ਤਾਂ ਨਾ ਦਾ ਨਾ ਬੱਚੇ ਜਿਹੜੇ ਤੇਰੀ ਮਾਂ ਭੈਣ ਨੂੰ ਕੁਛ ਨਾ ਕੁਛ ਕਹਿੰਦੇ ਆ ਗੁੱਸਾ ਕਰਦੇ ਆ ਉਹਨਾਂ ਕੋਲੇ ਕੋਈ ਚਾਰਾ ਨਹੀਂ ਹੈ ਉਹ ਤਾਂ ਬੱਚੇ ਆ ਠੀਕ ਹੈ ਇੱਕ ਗੱਲ ਜ਼ਰੂਰ ਕਹਾਂਗੀ ਕਿ ਤੇਰੀ ਮਾਂ ਜਿਹੜੀ ਹੈ ਜਾਂ ਤੇਰੀ ਭੈਣ ਹੈ ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਉਹਨਾਂ ਨੂੰ ਨਹੀਂ ਪਤਾ ਸੀ ਤੇਰੀ ਮਾਂ ਨੂੰ ਨਹੀਂ ਪਤਾ ਸੀ ਕਿ ਮੈਂ ਕਿਸ ਨੂੰ ਜਨਮ ਦੇ ਰਹੀ ਹਾਂ ਸਸਰੀਕਾ